ਸਤਿ ਸ਼੍ਰੀ ਅਕਾਲ ਮੈਂ ਹਕਮਲਪਾਲ ਸਿੰਘ ਤੁਸੀ ਵੇਖ ਰਹੇ ਹੋ ਫਟਾਫਰ ਨਿਊਜ਼ ਹਾਲ ਕੀ ਤੇਜ਼ ਰਫ਼ਤਾਰ ਦੇ ਨਾਲ ਤੇ ਅਫਰ ਰੋਕ ਕਰਦੇ ਆ ਪਹਿਲੀ ਖਬਰ ਦਾ ਅਰਜنٹੀਨਾ ਦੇ ਰਾਸ਼ਪਤੀ ਜੇਵੀਅਰ ਮਾਈਲੀ ਨੂੰ ਵੱਡਾ ਝਟਕਾ ਲੱਗਾ ਦਰਅਸਲ ਐਤਵਾਰ ਨੂੰ ਬਿਉਨਸ ਆਇਰਸ ਸੂਬਾਈ ਚੋਣਾਂ ਦੇ ਵਿੱਚ ਮਾਈਲੀ ਦੀ ਉਦਾਰਵਾਦੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਅਜਿਹੀ ਸਥਿਤੀ ਦੇ ਵਿੱਚ ਮੱਧਮਿਆਦੀ ਚੋਣਾਂ ਦੇ ਲਈ ਪਾਰਟੀ ਦੇ ਪ੍ਰਦਰਸ਼ਨ ਉੱਤੇ ਸਵਾਲ ਖੜੇ ਹੋ ਗਏ ਨੇ ਜੇਵੀਅਰ ਦੀ ਪਾਰਟੀ ਨੂੰ ਸੂਬਾਈ ਚੋਣਾਂ ਦੇ ਵਿੱਚ 34% ਦੀ ਵੋਟਾਂ ਮਿਲੀਆਂ ਇਸ ਦੇ ਨਾਲ ਹੀ ਅਰਜنٹੀਨਾ ਦੀ ਪੁਰਾਣੀ ਪਾਰਟੀ ਪੈਰੋਨਿਜ਼ਮ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਅਤੇ ਪਾਰਟੀ ਨੂੰ 47% ਦੀ ਵੋਟਾਂ ਮਿਲੀਆਂ ਇਹ ਨਤੀਜੇ ਮਾਈਲੀ ਲਈ ਇੱਕ ਵੱਡਾ ਝਟਕਾ ਨੇ ਕਿਉਂਕਿ ਉਹ ਅਰਜنٹੀਨਾ ਦੀ ਸੰਕਟਗ੍ਰਸਤ ਅਰਥਵਿਵਸਥਾ ਦੇ ਵਿੱਚ ਬੁਨਿਆਦੀ ਬਦਲਾ ਕਰ ਰਿਹਾ ਤੇ ਮਾਈਲੀ ਦੀਆਂ ਨੀਤੀਆਂ ਨੇ ਅਰਜنٹੀਨਾ ਨੂੰ ਮੁਦਰਾ ਬੈਸੋਨ ਉਸ ਥਿਰ ਕੀਤਾ ਅਤੇ ਪਰ ਅਰਜنٹੀਨਾ ਦਾ ਮਜ਼ਦੂਰ ਵਰਗ ਅਜੇ ਵੀ ਪਰੇਸ਼ਾਨ ਹੈ ਰਾਜਨੀਤਿਕ ਮਾਹਿਰਾਂ ਦਾ ਮੰਨਣਾ ਹੈ ਕਿ ਬਿਉਨਸ ਆਇਰਸ ਸੂਬਾਈ ਚੋਣਾਂ ਦੇ ਨਤੀਜੇ ਸਰਕਾਰ ਦੇ ਲਈ ਇੱਕ ਚੇਤਾਵਨੀ ਨੇ ਤੇ ਮਾਇਲੀ ਦੀ ਤੁਲਨਾ ਡੋਨਾਲਡ ਟਰੰਪ ਦੇ ਨਾਲ ਕੀਤੀ ਜਾਂਦੀ ਹੈ ਅਮਰੀਕੀ ਖਜ਼ਾਨਾ ਸਕੱਤਰ ਸਕਾਟ ਬੈਸੈਂਟ ਨੇ ਐਤਵਾਰ ਨੂੰ ਰੂਸ ਅਤੇ ਹੋਰ ਸਖਤ ਆਰਥਿਕ ਦਬਾਅ ਵਧਾਉਣ ਬਾਰੇ ਗੱਲਬਾਤ ਕੀਤੀ ਹੈ ਉਨਾ ਕਿਹਾ ਕਿ ਜੇਕਰ ਅਮਰੀਕਾ ਅਤੇ ਯੂਰਪ ਸਾਂਝੇ ਤੌਰ ਤੇ ਵਾਧੂ ਪਾਬੰਦੀਆਂ ਅਤੇ ਸੈਕੰਡਰੀ ਟੈਰਿਫ ਲਗਾਉਂਦੇ ਨੇ ਤਾਂ ਰੂਸੀ ਅਰਥਵਿਵਸਥਾ ਪੂਰੀ ਤਰ੍ਹਾਂ ਤਬਾਹ ਹੋ ਸਕਦੀ ਹੈ ਅਤੇ ਰਾਸ਼ਪਤੀ ਪੁਤਿਨ ਨੂੰ ਸ਼ਾਂਤੀ ਵਾਰਤਾ ਵਿੱਚ ਸ਼ਾਮਲ ਹੋਣ ਲਈ ਮਜਬੂਰ ਕੀਤਾ ਜਾ ਸਕਦਾ ਹੈ ਅਮਰੀਕੀ ਨੇਤਾ ਬੈਸੈਂਟ ਨੇ ਕਿਹਾ ਕਿ ਜੇਕਰ ਰੂਸੀ ਤੇਲ ਖਰੀਦਣ ਵਾਲੇ ਦੇਸ਼ਾਂ ਉਤੇ ਸੈਕੰਡਰੀ ਟੈਰਿਫ ਲਗਾਏ ਜਾਂਦੇ ਨੇ ਤਾਂ ਰੂਸ ਦੀ ਅਰਥਵਿਵਸਥਾ ਪੂਰੀ ਤਰ੍ਹਾਂ ਤਬਾਹ ਹੋ ਜਾਵੇਗੀ ਅਤੇ ਪੁਤਿਨ ਲਈ ਗੱਲਬਾਤ ਉਹਨਾਂ ਨੂੰ ਕਰਨੀ ਹੀ ਪਵੇਗੀ ਟਰੰਪ ਪ੍ਰਸ਼ਾਸਨ ਰੂਸ ਤੇ ਦਬਾਅ ਵਧਾਉਣ ਲਈ ਪੂਰੀ ਤਰ੍ਹਾਂ ਤਿਆਰ ਹੈ ਤੇ ਹਾਲੀ ਵਿੱਚ ਬੈਸੰਟ ਨੇ ਭਾਰਤ ਤੇ ਚੀਨ ਨੂੰ ਮਾੜੇ ਐਕਟਰ ਕਿਹਾ ਸੀ ਕਿਉਂਕਿ ਦੋਵੇਂ ਦੇਸ਼ ਰੂਸ ਤੋਂ ਤੇਲ ਖਰੀਦੇ ਨੇ ਤੇ ਸਕਾਟ ਬੈਸੰਟ ਦਾ ਦੋਸ਼ ਹੈ ਕਿ ਇਹ ਕਦਮ ਰੂਸ ਦੀ ਜੰਗੀ ਮਸ਼ੀਨਰੀ ਨੂੰ ਮਜ਼ਬੂਤ ਕਰਦਾ ਹੈ ਤੇ ਅਮਰੀਕਾ ਨੇ ਭਾਰਤ ਉੱਤੇ 50% ਅਤੇ ਚੀਨ ਉੱਤੇ 145% ਦਾ ਭਾਰੀ ਟੈਰਿਫ ਲਗਾਇਆ ਹਾਲਾਂਕਿ ਚੀਨ ਉੱਤੇ ਇਹ ਟੈਕਸ 90 ਦਿਨਾਂ ਲਈ ਰੁਕ ਦਿੱਤਾ ਗਿਆ ਤੇ ਭਾਰਤ ਨੇ ਇਸ ਉੱਤੇ ਸਖਤ ਪ੍ਰਤੀਕਿਰਿਆ ਦਿੱਤੀ ਹੈ ਅਤੇ ਪੱਛਮੀ ਦੇਸ਼ਾਂ ਦੇ ਪੱਖਾਂ ਦੇ ਪਰਦਾਫਾਸ਼ ਕੀਤਾ ਹੈ। ਭਾਰਤ ਤੇ ਰੂਸ ਦੇ ਦਰਮਿਆਨ ਹੋ ਰਿਹਾ ਵਪਾਰ ਅਮਰੀਕਾ ਨੂੰ ਬਹੁਤ ਪਰੇਸ਼ਾਨ ਕਰ ਰਿਹਾ ਹੈ। ਭਾਰਤ ਉੱਤੇ 50% ਦੀ ਟੈਰਿਫ ਲਾਉਣ ਤੋਂ ਬਾਅਦ ਵੀ ਅਮਰੀਕੀ ਰਾਸ਼ਪਤੀ 트੍ਰੰਪ ਦੇ ਕਰੀਬੀ ਭਾਰਤ ਉੱਤੇ ਲਗਾਤਾਰ ਹਮਲੇ ਕਰ ਰਹੇ ਨੇ। ਹੁਣ 트੍ਰੰਪ ਦੇ ਵਪਾਰ ਅਤੇ ਨਿਰਮਾਣ ਮਾਮਲਿਆਂ ਬਾਰੇ ਸਲਾਹਕਾਰ ਪੀਟਰ ਨਵਾਰੋ ਤੇ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਤੇ ਅਮਰੀਕੀ ਕਾਰੋਬਾਰੀ ਐਲਾਨ ਮਸਕ ਦੇ ਦਰਮਿਆਨ ਭਾਰਤ ਨੂੰ ਲੈ ਕੇ ਝਗੜਾ ਸ਼ੁਰੂ ਹੋ ਗਿਆ ਤੇ ਦੋਵੇਂ ਆਪਸ ਵਿੱਚ ਪਿੜ ਗਏ ਨੇ ਤੇ ਇਹ ਝਗੜਾ ਉਦੋਂ ਹੋਇਆ ਜਦੋਂ ਨਿਵਾਰੋ ਨੇ ਮਸਕ ਦੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ ਭਾਰਤ ਵੱਲੋਂ ਰੂਸੀ ਤੇਲ ਖਰੀਦਣ ਬਾਰੇ ਇੱਕ ਪੋਸਟ ਨੂੰ ਗਲਤ ਕਿਹਾ ਨਵਾਰੋ ਨੂੰ 트럼ਪ ਦਾ ਸੱਜਾ ਹੱਥ ਮੰਨਿਆ ਜਾਂਦਾ ਹੈ ਤੇ ਮਸਕ ਕਿਸੇ ਸਮੇਂ 트럼ਪ ਦਾ ਖੱਬਾ ਹੱਥ ਹੁੰਦੇ ਸਨ ਹਾਲਾਂਕਿ ਹੁਣ ਮਸਕ ਤੇ 트럼ਪ ਵੱਖ ਹੋ ਗਏ ਨੇ ਨਵਾਰੋ ਨੇ ਮਸਕ ਦੀ ਪੋਸਟ ਨੂੰ ਬਕਵਾਸ ਕਿਹਾ ਇਹ ਉਹਨਾਂ ਦੋਸ਼ ਲਗਾਇਆ ਕਿ Elon Musk ਪ੍ਰਚਾਰ ਨੂੰ ਉਤਸ਼ਾਹਿਤ ਕਰ ਰਹੇ ਨੇ ਤੇ ਨਵਾਰੋ ਨੇ ਫਿਰ ਕਿਹਾ ਕਿ ਭਾਰਤ ਸਿਰਫ ਮੁਨਾਫਾ ਕਮਾਉਣ ਲਈ ਰੂਸੀ ਤੇਲ ਖਰੀਦ ਰਿਹਾ ਤੇ ਨਾਲ ਹੀ ਨਵਾਰੋ ਨੇ ਆਪਣੀ ਪੋਸਟ ਵਿੱਚ ਭਾਰਤ ਉੱਤੇ ਦੋਸ਼ ਲਾਇਆ ਕਿ ਉਹ ਅਮਰੀਕਾ ਦੇ ਲੋਕਾਂ ਦੀਆਂ ਨੌਕਰੀਆਂ ਵੀ ਖੋ ਰਿਹਾ ਹੈ ਨਾਟੋ ਦੀ ਮੈਂਬਰੀ ਦੇ ਲਈ ਆਸਟ੍ਰੀਅਨ ਕਮੇਟੀ ਦੇ ਮੁਖੀ ਗੁੰਥਰ ਫੇਰਲਿੰਗਰ ਜਿਨ੍ਹਾਂ ਕੁਝ ਦਿਨ ਪਹਿਲਾਂ ਭਾਰਤ ਨੂੰ ਤੋੜਨ ਦਾ ਸੱਦਾ ਦਿੰਦੇ ਹੋਏ ਇੱਕ ਗਲਤ ਨਕਸ਼ਾ ਪੋਸਟ ਕਰਕੇ ਵਿਵਾਦ ਖੜਾ ਕੀਤਾ ਸੀ ਤੇ ਹੁਣ ਇੱਕ ਪੜਕਾਉ ਟਿੱਪਣੀ ਕੀਤੀ ਹੈ ਉਨਾ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਤਿਆਨਜਿਨ 2025 ਦੇ ਸੰਮੇਲਨ ਦੇ ਵਿੱਚ ਆਪਣੇ ਕੀਤੇ ਉੱਤੇ ਪਛਤਾਵਾ ਹੋਵੇਗਾ ਇਹ ਆਸਟਰੀਆ ਦੀ ਧਿਰਤੀ ਤੋਂ ਭਾਰਤੀ ਪ੍ਰਧਾਨ ਮੰਤਰੀ ਲਈ ਸਿੱਧੀ ਧਮਕੀ ਹੈ ਇਸ ਤੋਂ ਪਹਿਲਾਂ ਮੋਦੀ ਸਰਕਾਰ ਨੇ ਤੁਰੰਤ ਸਖਤ ਕਾਰਵਾਈ ਕੀਤੀ ਤੇ ਭਾਰਤ ਚ ਆਸਟਰੀਆ ਦੇ ਨੇਤਾ ਅਤੇ ਅਰਥ ਸ਼ਾਸਤਰੀ ਗੁੰਥਰ ਫੇਰ ਲਿੰਗਰ ਦੇ ਸੋਸ਼ਲ ਮੀਡੀਆ ਅਕਾਊਂਟ ਨੂੰ ਬਲਾਕ ਕਰ ਦਿੱਤਾ ਫੇਰ ਲਿੰਗਰ ਨੇ ਕੁਝ ਦਿਨ ਪਹਿਲਾਂ ਵਿਵਾਦ ਵਾਲੀ ਪੋਸਟ ਪਾਈ ਸੀ ਤੇ ਭਾਰਤ ਨੂੰ ਤੋੜਨ ਦੀ ਗੱਲ ਕੀਤੀ ਸੀ ਖਾਲਿਸਤਾਨੀਆਂ ਨਾਲ ਗੱਲਬਾਤ ਦੌਰਾਨ ਗੁੰਥਰ ਫੇਰ ਲਿੰਗਰ ਨੇ ਖਾਲਿਸਤਾਨ ਦਾ ਨਕਸ਼ਾ ਵੀ ਸਾਂਝਾ ਕੀਤਾ ਸੀ ਦੇਸ਼ ਦੇ ਵਿੱਚ ਟ੍ਰੈਫਿਕ ਪ੍ਰਣਾਲੀ ਨੂੰ ਸਖਤ ਅਤੇ ਨਿਰਪੱਖ ਬਣਾਉਣ ਦੀ ਦਿਸ਼ਾ ਦੇ ਵੱਲ ਇੱਕ ਵੱਡਾ ਬਦਲਾ ਦੇਖਿਆ ਜਾ ਰਿਹਾ ਹੈ ਤੇ ਹੁਣ ਟ੍ਰੈਫਿਕ ਨਿਯਮਾਂ ਦੀ ਨਿਗਰਾਨੀ ਹੁਣ ਉੱਚ ਤਕਨੀਕੀ ਕੈਮਰਿਆਂ ਅਤੇ ਆਟੋਮੈਟਿਕ ਪ੍ਰਣਾਲੀਆਂ ਦੇ ਹੱਥਾਂ ਵਿੱਚ ਹੈ ਅਤੇ ਮਸ਼ੀਨਾਂ ਲਈ ਨਾ ਕੋਈ ਆਮ ਹੈ ਤੇ ਨਾ ਕੋਈ ਖਾਸ ਸਿਆਸਤਦਾਨਾਂ ਤੋਂ ਲੈ ਕੇ ਮੰਤਰੀਆਂ ਤੱਕ ਦੇਸ਼ ਭਰ ਦੇ ਵਿੱਚ ਹਰ ਕਿਸੇ ਨੂੰ ਇੰਟੈਲੀਜੈਂਟ ਟ੍ਰੈਫਿਕ ਮੈਨੇਜਮੈਂਟ ਸਿਸਟਮ ਦੇ ਰਾਹੀਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਉੱਤੇ ਜੁਰਮਾਨਾ ਲਗਾਇਆ ਜਾ ਰਿਹਾ ਹੈ ਤਾਜ਼ਾ ਮਾਮਲਾ ਕਰਨਾਟਕਾ ਤੋਂ ਸਾਹਮਣੇ ਆਇਆ ਜਿੱਥੇ ਮੁੱਖ ਮੰਤਰੀ ਸਿਧਰਮਈਆ ਤੇ ਟ੍ਰੈਫਿਕ ਨਿ ITMS ਕੈਮਰਿਆਂ ਨੇ ਸੱਤ ਵਾਰ ਰਿਕਾਰਡ ਕੀਤਾ ਕਿ ਉਹ ਵਾਹਨ ਦੇ ਵਿੱਚ ਯਾਤਰਾ ਕਰਦੇ ਸਮੇਂ ਸੀਟ ਬੈਲਟ ਨਹੀਂ ਲਗਾ ਰਹੇ ਸਨ ਐਸਾ ਆਧਾਰ ਦੇ ਉੱਤੇ ਕੁੱਲ 2500 ਰੁਪਏ ਦਾ ਚਲਾਨ ਜਾਰੀ ਕੀਤਾ ਗਿਆ ਸੀ ਜਿਸ ਨੂੰ ਮੁੱਖ ਮੰਤਰੀ ਦਫ਼ਤਰ ਨੇ ਵੀ ਜਮ੍ਹਾਂ ਕਰਵਾਇਆ ਸੀ ਹੁਣ ਇਸ ਤੋਂ ਪਤਾ ਲੱਗਦਾ ਹੈ ਕਿ ਹੁਣ VIP ਅਹੁਦਿਆਂ ਉੱਤੇ ਬੈਠੇ ਲੋਕ ਵੀ ਕਾਨੂੰਨ ਸਾਹਮਣੇ ਬਰਾਬਰ ਜਵਾਬਦੇਹ ਨੇ ਜਲੰਧਰ ਤੋਂ ਵਿਧਾਇਕ ਰਮਨ अरोड़ा ਦੀ ਸਿਹਤ ਵਿਗੜ ਗਈ ਆ ਦੱਸਿਆ ਜਾ ਰਿਹਾ ਹੈ ਕਿ ਰਮਨ अरोड़ा ਨੂੰ ਛਾਤੀ ਦੇ ਵਿੱਚ ਦਰਦ ਹੋਣ ਦੇ ਕਾਰਨ ਅੰਮ੍ਰਿਤਸਰ ਮੈਡੀਕਲ ਕਾਲਜ ਦੇ ਵਿੱਚ ਰੈਫਰ ਕੀਤਾ ਗਿਆ ਹੈ ਦਰਸਲ ਕੁਝ ਸਮਾਂ ਪਹਿਲਾਂ ਉਹਨਾਂ ਨੂੰ ਛਾਤੀ ਵਿੱਚ ਦਰਦ ਦੀ ਸ਼ਿਕਾਇਤ ਹੋਈ ਸੀ ਤੇ ਜਸਤੋ ਬਾਅਦ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਨੂੰ ਚੈੱਕਅਪ ਦੇ ਲਈ ਲਿਜਾਇਆ ਗਿਆ ਸੀ ਪਰ ਉੱਥੋਂ ਦਿਲ ਦੇ ਰੋਗਾਂ ਦੇ ਮਾਹਿਰ ਨਾ ਹੋਣ ਦੇ ਕਾਰਨ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਜ਼ਿਕਰਯੋਗ ਹੈ ਕਿ ਰਮਨ अरोड़ा ਜੋ ਕਿ ਇੱਕ ਹੋਰ ਜਬਰ ਵੱਸੂਲੀ ਦੇ ਨਾਲ ਜੁੜੇ ਕੇਸ ਦੇ ਚੱਲਦੇ ਰਿਮਾਂਡ ਉੱਤੇ ਨੇ ਤੇ ਅਦਾਲਤ ਨੇ ਅੱਜ ਵੀ ਉਹਨਾਂ ਦਾ ਦਤਨ ਦਿਨ ਦਾ ਰਿਮਾਂਡ ਵਧਾਇਆ ਪਰ ਹੁਣ ਖਬਰ ਆ ਰਹੀ ਹੈ ਕਿ ਉਹਨਾਂ ਦੀ ਤਬੀਅਤ ਖਰਾਬ ਹੋਣ ਕਾਰਨ ਉਹਨਾਂ ਨੂੰ ਅਮਰਤਸਰ ਮੈਡੀਕਲ ਕਾਲਜ ਸ਼ਿਫਟ ਕੀਤਾ ਗਿਆ ਪਿਛਲੇ 3 ਕਾਂਟਾਂ ਤੋਂ ਵਿਧਾਇਕ ਸਿਵਲ ਹਸਪਤਾਲ ਦੀ ਐਮਰਜੈਂਸੀ ਵਾਰਡ ਵਿੱਚ ਦਾਖਲਤਨ ਪਰ ਡਾਕਟਰ ਨਾ ਹੋਣ ਕਾਰਨ ਉਹਨਾਂ ਦਾ ਇਲਾਜ ਨਹੀਂ ਹੋ ਸਕਿਆ ਹਰਿਆਣਾ ਨੇ ਸੂਬੇ ਦੇ ਵਿੱਚ ਤਬਾਹੀ ਮਚਾਈ ਹੈ ਤੇ ਪੰਜਾਬੀ ਅਤੇ ਬਾਲੀਵੁੱਡ ਦੇ ਦੋਵਾਂ ਇੰਡਸਟਰੀਆਂ ਦੇ ਦੋਵਾਂ ਇੰਡਸਟਰੀਆਂ ਦੇ ਮੱਦਦ ਦਾ ਹੱਥ ਵੀ ਵਿਧਾਇਆ ਇਹ ਸੂਚੀ ਵਿੱਚ ਸਲਮਾਨ ਖਾਨ ਦਾ ਨਾਮ ਵੀ ਸ਼ਾਮਲ ਹੋ ਗਿਆ ਉਹਨਾਂ ਦੀ ਫਾਊਂਡੇਸ਼ਨ ਨੇ ਬਚਾਅ ਕਾਰਜਾਂ ਦੇ ਲਈ ਪੰਜ ਕਿਸ਼ਤੀਆਂ ਭੇਜੀਆਂ ਨੇ ਤੇ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਉਹ ਵੀ ਪਿੰਡਾਂ ਨੂੰ ਗੋਦ ਲੈਣਗੇ ਜਾਣਕਾਰੀ ਅਨੁਸਾਰ ਪੰਜਾਬੀ ਟੂਰਿਜ਼ਮ ਦੇ ਚੇਅਰਮੈਨ ਦੀਪਕ ਬਾਲੀ ਨੇ ਹਰ ਪਰਬਾਪਤ ਫਰੋਜ਼ਪੁਰ ਪਿੰਡ ਦਾ ਦੌਰਾ ਕੀਤਾ ਤੇ ਸਲਮਾਨ ਖਾਨ ਦੇ ਐਨ ਜੀਓ ਦੇ ਵੱਲੋਂ ਭੇਜੀਆਂ ਗਈਆਂ ਪੰਜ ਕਿਸ਼ਤੀਆਂ ਪ੍ਰਸ਼ਾਸਨ ਨੂੰ ਸੌਂਪੀਆਂ ਦੋ ਕਿਸ਼ਤੀਆਂ ਫਰੋਜ਼ਪੁਰ ਸਰਹੱਦ ਉੱਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਸੌਂਪੀਆਂ ਗਈਆਂ ਨੇ ਜਦੋਂ ਕਿ ਬਾਕੀ ਤਿੰਨ ਨੂੰ ਰਾਜ ਪੱਧਰ ਦੇ ਵਿੱਚ ਬਚਾਅ ਕਾਰਜਾਂ ਲਈ ਵਰਤਿਆ ਜਾਵੇਗਾ ਦੀਪਕ ਬਾਲੀ ਨੇ ਦੱਸਿਆ ਕਿ ਕੋਦ ਜਦੋਂ ਸਥਿਤੀ ਆਮ ਵਰਗੀ ਹੋ ਜਾਵੇਗੀ ਤਾਂ ਸਲਮਾਨ ਖਾਨ ਦੀ ਫਾਊਂਡੇਸ਼ਨ ਬੀਇੰਗ ਹਿਊਮਨ ਹੁਸੈਨੀ ਵਾਲਾ ਨਾਲ ਲੱਗਦੇ ਕਈ ਪਿੰਡਾਂ ਨੂੰ ਗੋਦ ਲਵੇਗੀ ਅਤੇ ਉਹਨਾਂ ਦੇ ਵਿਕਾਸ ਵਿੱਚ ਦੁਬਾਰਾ ਯੋਗਦਾਨ ਪਾਵੇਗੀ। ਹਾਕੀ ਦੇ ਏਸ਼ੀਆ ਕੱਪ 2025 ਦੇ ਫਾਈਨਲ ਮੁਕਾਬਲੇ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਸਾਊਥ ਕੋਰੀਆ ਨੂੰ 4-1 ਦੇ ਨਾਲ ਹਰਾ ਕੇ ਕਿਤਾਬ ਆਪਣੇ ਨਾਮ ਕਰ ਲਈ। ਕਰਜਤ ਦੇ ਨਾਲ ਭਾਰਤੀ ਟੀਮ ਨੇ ਅਗਲੇ ਸਾਲ ਹੋਣ ਵਾਲੇ ਵਿਸ਼ਵ ਕੱਪ ਦੇ ਲਈ ਵੀ ਕੁਆਲੀਫਾਈ ਕਰ ਲਿਆ ਤੇ ਭਾਰਤੀ ਟੀਮ ਨੇ ਚੌਥੀ ਵਾਰ ਏਸ਼ੀਆ ਦਾ ਕੱਪ ਦਾ ਖਿਤਾਬ ਜਿੱਤਿਆ ਇਸ ਟੂਰਨਾਮੈਂਟ ਦੇ ਵਿੱਚ ਦੋਵੇਂ ਟੀਮਾਂ ਜੇਤੂ ਰਹਿੰਦੇ ਆ ਫਾਈਨਲ ਵਿੱਚ ਪਹੁੰਚਿਆ ਸਨ ਪਰ ਖਿਤਾਬੀ ਮੁਕਾਬਲੇ ਵਿੱਚ ਨੌਜਵਾਨ ਅਤੇ ਅਨੁਭਵੀ ਖਿਡਾਰੀਆਂ ਦੇ ਨਾਲ ਸੰਗਠਿਤ ਭਾਰਤੀ ਟੀਮ ਦੇ ਸਾਹਮਣੇ ਪੰਜ ਵਾਰ ਦੀ ਏਸ਼ੀਅਨ ਚੈਂਪੀਅਨ ਸਾਊਥ ਕੋਰੀਆ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਮੂਕ ਕੋਚ ਕ੍ਰੈਗ ਫੋਲਟਰ ਨੇ ਏਸ਼ੀਆ ਕੱਪ ਜਿੱਤਣ ਦੇ ਬਾਅਦ ਐਤਵਾਰ ਨੂੰ ਇੱਥੇ ਭਾਰਤੀ ਹਾਕੀ ਟੀਮ ਦੇ ਪ੍ਰਦਰਸ਼ਨ ਦੀ ਪ੍ਰਸ਼ੰਸਾ ਕੀਤੀ ਅਤੇ ਕਿਹਾ ਕਿ ਲੜਕਿਆਂ ਨੇ ਏਸ਼ੀਆ ਦੇ ਵਿੱਚ ਚੈਂਪੀਅਨ ਬਣ ਕੇ ਉਹਨਾਂ ਦੀ ਇੱਛਾ ਪੂਰੀ ਕਰ ਦਿੱਤੀ ਹੈ। ਉਹਨਾਂ ਇਹ ਵੀ ਆਖਿਆ ਕਿ ਹੁਣ ਧਿਆਨ ਅਗਲੇ ਸਾਲ ਹੋਣ ਵਾਲੇ ਦੋ ਵੱਡੇ ਟੂਰਨਾਮੈਂਟਾਂ, ਵਰਲਡ ਕੱਪ 2026 ਅਤੇ ਏਸ਼ੀਆਈ ਖੇਡਾਂ 2026 ਨੂੰ ਧਿਆਨ ਵਿੱਚ ਰੱਖ ਕੇ ਟੀਮ ਦੇ ਵਿੱਚ ਗਹਿਰਾਈ ਲਿਆਉਣ ਦੀ ਲੋੜ ਹੈ। ਅੱਜ ਲਈ ਇੰਨਾ ਹੀ ਦੁਬਾਰਾ ਫਿਰ ਆਦਰ ਹੋਵਾਂਗੇ। ਉਦੋਂ ਤੱਕ ਦੀਓ ਇਜਾਜ਼ਤ ਸਤਿ ਸ਼੍ਰੀ ਅਕਾਲ। ਧੰਨਵਾਦ।